ਜਿਹੜਾ ਰਾਗ ਨਾਲ ਵੀ ਸਭ ਕੁਝ ਜਾਣਦਾ, ਸਭ ਕੁਝ ਕਰਦਾ, ਜੇ ਨਾਮ ਨਹੀਂ ਹੈ ਕੋਲੇ ਤਾਂ ਕੀ ਹੈ? ਨਾਮ ਬਿਨਾਂ ਬਿਰਥਾ ਸਭ। ਨਾਮ ਤੋਂ ਬਗੈਰ ਤਾਂ ਸਭ ਬਿਰਥਾ, ਚਾਹੇ ਉਹ raagi ਹੈ, ਚਾਹੇ ਪਾਠੀ ਹੈ, ਚਾਹੇ ਕੋਈ।
ਹਾਂਜੀ।
ਤੁਸੀਂ ਨਾਮ ਜਪਣਾ ਹੈਗਾ। ਅਸੀਂ ਹੁਣ ਇੱਥੇ ਦੇਖੋ ਲੜਕੀਆਂ ਹੈਗੀਆਂ, ਉਹ ਇੱਕ ਹਫ਼ਤੇ 'ਚ ਆਸਾ ਦੀ ਵਾਰ ਕਰਦੀਆਂ, ਐਤਵਾਰ ਦੇ ਐਤਵਾਰ ਭੋਗ ਪਾਉਂਦੀਆਂ ਆਸਾ ਦੀ ਵਾਰ ਦਾ। ਉਹ ਉਹਨਾਂ ਨੂੰ ਸਮਝਾਈਦਾ ਭਾਈ ਨਾਮ Simran ਕਰਦੀਆਂ ਰੋਜ਼ ਸਵੇਰੇ ਚਾਰ ਪੰਜ ਛੱਕੇ ਪੜ੍ਹ ਕੇ ਨਾ, ਫਿਰ ਉੱਥੇ ਅੱਧਾ ਘੰਟਾ Simran ਕਰਦੀ।
ਹਾਂਜੀ। ਇੱਥੇ ਕਿ ਦੋਰਾਹੇ?
ਇੱਥੇ ਵੀ।
ਅੱਛਾ, ਇੱਥੇ।
ਦੋਰਾਹੇ ਦਾ ਘੰਟਾ ਹਮੇਸ਼ਾ ਹੀ ਹੁੰਦਾ, ਉਹਦਾ ਉਹਨਾਂ ਦਾ ਪ੍ਰੋਗਰਾਮ ਬਣਿਆ ਹੋਇਆ ਘੰਟਾ 4 ਤੋਂ 5 ਤੱਕ ਘੰਟਾ Simran, 5 ਤੋਂ 6 ਤੱਕ ਨਿਤਨੇਮ,
ਹਾਂਜੀ ਹਾਂਜੀ।
ਫਿਰ ਪ੍ਰਸ਼ਾਦਾ 'ਚ ਆਪਣਾ ਸਵੇਰ ਦਾ ਬ੍ਰੇਕਫਾਸਟ ਛਕ ਲਓ ਹੈਂ। ਫਿਰ ਜਿਹੜਾ kirtan ਦੇ ਵਿੱਚ ਆਉਂਦੇ ਨਾ ਅਸਲੀ ਰਸੀਏ, ਉਹ 9 ਤੋਂ 12 ਤੱਕ 3 ਘੰਟੇ ਫਿਰ ਸੁਣੋ। ਬਾਕੀ ਜੇ ਰੈਸਟ ਕਰਨੀ ਕਰ ਲਓ ਥੋੜ੍ਹੀ ਬਾਹਲੀ 9 ਕੁ ਵਜੇ ਤੱਕ, 9 ਵਜੇ ਤੱਕ।